ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਲਓ ਜੀ, ਟਾਈਮ ਸ਼ਾਮਾਂ ਦਾ, ਆਪਾਂ ਲੱਗੇ ਸਬਜ਼ੀ ਨੂੰ ਤੜਕਾ ਲਾਉਣ। ਤੇ ਨਾਲ ਨਾਲ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ, ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੀਆਂ ਪਹਿਲੀਆਂ ਭੈਣਾਂ, ਭੈਣ ਭਰਾ ਸਭ ਨਾਲ ਜੁੜੇ, ਸੋਹਣੇ ਸੋਹਣੇ ਕਮੈਂਟ ਕਰੋ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਤੇ ਲਓ ਜੀ, ਆਪਾਂ ਲੱਗੇ ਲਾਉਣ ਤੜਕਾ ਮਟਰ। ਮਟਰ ਕੱਢ ਕੇ ਧੋ ਕੇ ਰੱਖ ਲਏ ਤੇ ਉੱਧਰ ਖੁੰਬਾਂ ਗਰਮ ਪਾਣੀ ਦੇ ਵਿੱਚ ਤੇ ਇੱਕ ਵਾਰੀ ਪਾ ਕੇ ਚੰਗੀ ਤਰ੍ਹਾਂ ਧੋ ਲਈਆਂ ਤੇ ਹੁਣ ਫੇਰ ਭੇਵੀਆਂ ਗਰਮ ਪਾਣੀ 'ਚ। ਤੇ ਇਹਦੇ ਪੀਸ ਮੈਂ ਕੁਛ ਮੋਟੇ ਕੀਤੇ, ਮੈਂ ਕਿਹਾ ਇਹ ਜਦੋਂ ਸੀਟੀਆਂ ਵੱਜਦੀਆਂ ਨਾ, ਆਪਾਂ ਰਿੰਨ੍ਹਦੇ ਨਿੱਕੀਆਂ ਨਿੱਕੀਆਂ ਹੋ ਜਾਂਦੀਆਂ। ਇੱਕ ਦੋ ਪਾ ਲਿਆ ਆਲੂ, ਆਪਾਂ ਲਾਈਏ ਸਬਜ਼ੀ ਨੂੰ ਤੜਕਾ, ਖੁੰਬਾਂ, ਮਟਰ, ਆਲੂ। ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ। ਤਿੰਨ ਚਾਰ ਦਿਨ ਹੋ ਗਏ ਵੀਡੀਓ ਨਹੀਂ ਬਣੀ, ਸਰੀਰ ਠੀਕ ਨਹੀਂ, ਬੀਪੀ ਨਹੀਂ ਵਧਣੋਂ ਹਟਦਾ, ਉਹਦਾ ਕਰਕੇ ਸਰੀਰ ਨਹੀਂ ਠੀਕ ਤੇ ਨਾ ਕੁਛ ਧਰਿਆ ਬਣਾਇਆ ਤੇ ਨਾ ਵੀਡੀਓ ਬਣੀ। ਅੱਜ ਮੈਂ ਕਿਹਾ ਨਿੱਕੀ ਜਿਹੀ ਵੀਡੀਓ ਬਣਾਈਏ। ਤੇ ਚਲੋ ਜੀ, ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰਿਓ, ਵੀਡੀਓ ਵੱਧ ਤੋਂ ਵੱਧ ਵਾਚ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਓ। ਚਲੋ ਆਪਾਂ ਲਾਈਏ ਤੜਕਾ, ਨਾਲੇ ਗੁੰਨੀਏ ਆਟਾ। ਜਦੋਂ ਸਰੀਰ ਠੀਕ ਨਾ ਹੋਵੇ ਤੇ ਫਿਰ ਜੀ ਨਹੀਂ ਕਰਦਾ ਕਿਸੇ ਕੰਮ ਨੂੰ, ਨਾ ਫਿਰ ਵੀਡੀਓ ਵੀ ਕੋਈ ਬਣੀ ਨਹੀਂ, ਵੀਡੀਓ ਵੀ ਬਣਨੀ। ਹੁਣ ਮੈਂ ਕਿਹਾ ਸਬਜ਼ੀ ਬਣਾਉਂਦੇ ਆ। ਸਵੇਰ ਦੀ ਰੋਟੀ ਸਾਢੇ ਤਿੰਨ। ਹਾਂ, ਕਿੱਥੋਂ ਲਿਆਂਦਾ? ਉਹ ਹੀ ਕਿਲੋ ਹੀ ਲਿਆ, ਉਹ ਤਾਂ ਕਿਲੋ ਹੀ ਲਿਆਂਦਾ ਤੇ।
ਸਵੇਰ ਦੀ ਰੋਟੀ ਸਾਢੇ ਤਿੰਨ ਵਜੇ ਖਾਧੀ, ਉੱਠਿਆ ਨਹੀਂ ਗਿਆ, ਸਰੀਰ ਵੀ ਨਹੀਂ ਠੀਕ, ਪਕਾਈਆਂ ਹੀ ਨਹੀਂ, ਨਾ ਚਾਹ ਬਣਾਈ, ਉਦਾਂ ਹੀ ਸਭ। ਹੌਲੀ ਹੌਲੀ ਹੁਣ ਉੱਠ ਕੇ ਸਬਜ਼ੀ ਚੀਰੀ ਛਿੱਲੀ। ਭਾਈ ਲਾਲ ਵਾ ਗੰਢੇ। ਲਓ ਜੀ, ਤੜਕਾ ਗਿਆ ਭੁੱਜ।
ਜੀ ਵੇਖੋ, ਤੜਕਾ ਲਾ ਆਪਾਂ ਦਿੱਤਾ ਤਰ, ਤਰੀ ਵੀ ਪਾਤੀ, ਗਰਮ ਪਾਣੀ ਪਾ ਕੇ ਮਟਰ ਤੇ ਖੁੰਬਾਂ ਪਾ ਤੀਆਂ। ਹੁਣ ਇਹਨਾਂ ਨੂੰ ਮਰਾ ਲਗੇ ਸੀਟੀਆਂ। ਚਲੋ ਜੀ, ਸਬਜ਼ੀ ਆਪਣੀ ਬਣ ਕੇ ਹੋ ਜੇ ਤਿਆਰ, ਆਟਾ ਗੁੱਝ ਗਿਆ। ਫਿਰ ਇੱਕ ਵਾਰੀ ਪੀ ਲਈਏ ਚਾਹ, ਫਿਰ ਭਾਂਡੇ ਸਾਫ਼ ਕਰਦੇ ਹਾਂ। ਤੇ ਗੋਲੀਆਂ ਖਾ ਖਾ ਮੱਤ ਵੱਜ ਗਈ, ਇੰਨੀਆਂ ਗੋਲੀਆਂ ਕੋਈ ਹਿਸਾਬ ਨਹੀਂ। ਤੁਰੇ ਫਿਰਦੇ ਦਾ ਹਰ ਕੋਈ ਯਾਰ, ਜੋ ਮੰਜੇ ਤੇ ਡਿੱਗ ਪਏ ਕੋਈ ਨਹੀਂ ਪੁੱਛਦਾ। ਤੁਰੇ ਫਿਰਦੇ ਦਾ ਬੇਲੀ ਹਰ ਕੋਈ। ਸਰੀਰ ਤੇ ਸਭ ਕੁਛ, ਸਰੀਰ ਨਹੀਂ ਤਾਂ ਕੁਛ ਵੀ ਨਹੀਂ। ਫਿਰ ਚਲੋ ਜੀ, ਮਿਲਦੇ ਹਾਂ ਆਪਾਂ।